ਇਹ ਕੀ ਕਰੀ ਜਾਂਦੇ ਹੁਣ ਤੁਸੀਂ?
ਸੇਵਾ ਸੰਭਾਲ ਕਰਦੇ ਜਾ ਹੁਣ ਪਰ ਲੱਗਾ ਸੀ।
ਇਹ ਲਾਈਆਂ ਆਪਦੇ ਵਾਹਣ ਚ ਆ ਕੇ ਸੜਕ ਤੇ ਲਾਈਆਂ?
ਆਪਦੇ ਵਾਹਣ ਚ ਲੱਗਾ ਜੀ, ਆਪਦੇ ਵਾਹਣ ਚ ਫੁੱਟ ਥਾਂ ਛੱਡ ਗਈ।
ਅੱਛਾ, ਸੜਕ ਦੇ ਨਾਲ ਨਾਲ ਇੱਕ ਅੱਧੀ ਹੈ ਕਿ ਹੋਰ ਵੀ ਹੈਗੀਆਂ?
ਫੁੱਟ ਥਾਂ ਛੱਡਿਆ, ਫੁੱਟ ਪੂਰਾ। ਸਾਰੀਆਂ ਵੀਹ ਜਾਮ ਘੱਟੋ ਘੱਟ।
ਵੀਹ ਆ।
ਅੱਛਾ, ਵੀਹ ਪੱਚੀ ਜਾਮਣਾ ਲਾ ਦਿੱਤੀਆਂ ਹੈ।
ਬੂਟੇ ਲਾਏ ਆ ਇਹ।
ਸਾਂਭ ਸੰਭਾਲ ਹੋ ਰਹੀ ਹੈ, ਘਾਹ ਘੂ ਕੱਢ ਕੇ ਪਾਣੀ ਪੈ ਰਿਹਾ। ਇੱਧਰੋਂ ਕਣਕਾਂ ਦਾ ਕੰਮ ਚੱਲੀ ਜਾਂਦਾ, ਇੱਧਰ ਕਣਕ ਵੱਢੀ ਪਈ ਆਪਣੀ। ਆਹ ਦੇਖੋ ਜੀ, ਇਹ ਜਾਮਣਾ ਮੰਨ ਲਓ ਇਹ ਐ ਨਹੀਂ ਹੈਗਾ ਵੀ ਸਾਰਿਆਂ ਵਾਸਤੇ ਹੀ ਹੈ, ਖੁੱਲੀਆਂ ਹੋਣਗੀਆਂ ਜਦੋਂ ਹੋਊਗੀਆਂ ਆਪਣੇ ਸਾਲ ਡੇਢ ਸਾਲ ਨੂੰ ਲੱਗਣ ਲੱਗ ਜਾਣਗੀਆਂ ਜਾਮਣਾ।
ਅੱਜ ਵਾਲੇ ਮਹੀਨੇ 'ਚ ਹੀ ਪੁੰਨ ਲੱਗਦਾ ਹੁੰਦਾ ਦਰਖਤ ਨੂੰ।
ਉਹ ਦੇਖੋ ਤੁਸੀਂ ਅੱਗੇ ਵੀ ਖੜੀ ਹੈਗੀ ਆ। ਤੇ ਆਹ ਦੇਖੋ ਜੀ, ਉਹ ਸਿਰੇ ਤੱਕ ਪਾਣੀ ਪਾ ਰਹੇ ਆ ਆਪਾਂ, ਟਰੈਕਟਰ ਪਿੱਛੇ ਡਰਮ ਪਾਇਆ ਪਾਣੀ ਵਾਲਾ।
ਪੂਰੀਆਂ ਵਰਗਾ ਬਣਾ ਬਣਾ ਕੇ ਲਾਉਣੇ।
ਤੇ ਇੱਧਰ ਵੀ ਤੁਸੀਂ ਦੇਖ ਲਓ ਸੜਕ ਤੇ ਆਪਾਂ ਹੋਰ ਵੀ ਬੂਟੇ ਲਾਵਾਂਗੇ, ਸਜਾਵਟੀ ਬੂਟੇ ਪੂਰੇ ਟੌਪ ਦੇ ਆ। ਬਰਕੈਣਾ ਬਰਕੂਣਾ ਖੜੀਆਂ, ਅੱਗੇ ਜਾਮਣਾ ਦਿਖਾ ਦਿੰਦੇ ਤੁਹਾਨੂੰ। ਤੇ ਆਪਾਂ ਨੂੰ ਲਾਉਣੇ ਪੈਣੇ ਆ ਬਾਈ ਜੀ। ਆਹ ਸੜਕ ਦੇ ਨਾਲ ਤੁਸੀਂ ਮਿੱਟੀ ਦੇਖੋ ਕਿੰਨੀ ਛੱਡੀ ਹੋਈ ਆ, ਆਪਾਂ ਪੂਰੀ ਮਿੱਟੀ ਆਪਾਂ ਹੋਰ ਲਾਵਾਂਗੇ, ਜਿਵੇਂ ਮਰਜ਼ੀ ਇੱਥੋਂ ਟਰਾਲਾ ਭਾਵਾਂ ਦੀ ਮਸ਼ੀਨ ਜਿਵੇਂ ਮਰਜ਼ੀ ਟੱਪ ਜੇ। ਤੇ ਇੱਧਰ ਆਪਣੇ ਜਿਹੜੇ ਸਜਾਵਟੀ ਬੂਟੇ, ਇਹਨਾਂ ਦੀ ਆਪਾਂ ਆਹ ਕੈਂਚੀ ਨਾਲ ਥੱਲੋਂ ਕਟਿੰਗ ਕਰਨੀ ਥੋੜ੍ਹੀ ਜਿਹੀ। ਆਹ ਫੁੱਲਾਂ ਵਾਲੇ ਜਿਹੜੇ ਵੱਡੇ ਦਰਖਤ ਬੰਨੇ ਉਹ ਜੀ ਆ ਫੁੱਲ ਲੱਗੇ ਪਏ ਆ। ਆਹ ਬੋਤਲ ਬੁਰਸ਼ ਹੈਗਾ ਜੀ, ਇਹਨਾਂ ਦੀ ਥੱਲੋਂ ਸੈਟਿੰਗ ਹੋ ਰਹੀ ਆ। ਉਸ ਤੋਂ ਬਾਅਦ ਹੁਣ ਪਾਣੀ ਪਾ ਕੇ ਜਾਇਆ ਕਰਾਂਗੇ। ਗਰਮੀਆਂ ਸ਼ੁਰੂ ਹੋ ਚੁੱਕੀਆਂ ਪੂਰੀਆਂ ਜਮਾਂ ਤੇ ਪਾਣੀ ਮੰਗਦੇ ਆ। ਤੇ ਇੱਧਰ ਆਪਣਾ ਅਮਰੂਦਾਂ ਦਾ ਬੂਟਾ ਜੀ, ਆਹ ਦੇਖ ਲਓ ਤੁਸੀਂ। ਤੇ ਇੱਧਰ ਬਾਈ ਜੀ ਆਪਣਾ ਹੈਗਾ ਜਿਹੜੇ ਔਲੇ ਹੁੰਦੇ, ਇਹ ਵੀ ਚੱਲ ਪਿਆ, ਦੇਖੋ ਜੀ ਤੁਸੀਂ। ਇਹ ਬਹੁਤ ਵਧੀਆ ਕੰਮ ਕੀਤਾ ਸੀ ਸਰਕਾਰ ਨੇ, ਉਹ ਫ੍ਰੀ 'ਚ ਵੰਡੇ ਸੀ ਮਲੋਟ ਦੇ ਮੇਲੇ 'ਤੇ, ਤੇ ਉੱਥੋਂ ਆਪਾਂ ਨੇ ਅੱਧੇ ਕੁ ਉੱਥੋਂ ਲਿਆਂਦੇ ਸੀ, ਅੱਧੇ ਕੁ ਆਪਾਂ ਨਰਸਰੀ ਤੋਂ ਲਿਆਂਦੇ ਸੀ ਬੂਟੇ ਇਹ। ਤੇ ਦੇਖੋ ਤੁਸੀਂ ਜਮਾਂ ਜਿਹੜਾ ਦਰਖਤ ਦਾ ਅਸਲੀ ਪਤਾ ਉਹ ਆਪਾਂ ਨੂੰ ਲੱਗਦਾ ਜੀ ਗਰਮੀ ਦੇ ਵਿੱਚ ਜਾ ਕੇ। ਸਿਆਲਾਂ 'ਚ ਤਾਂ ਹਰੇਕ ਕੁਹਾੜਾ ਲੈ ਕੇ ਦਾਲੇ ਹੋ ਜਾਂਦਾ, ਜਦੋਂ ਗਰਮੀਆਂ ਦੇ ਵਿੱਚ ਧੁੱਪ ਲੱਗਦੀ ਉਦੋਂ ਭੱਜੇ ਜਾਂਦੇ ਦਰਖਤ ਭਾਲਦੇ ਵੀ ਕਿਹੜੇ ਪਾਸੇ ਹੈ। ਇਸ ਕਰਕੇ ਦ- ਦਰਖਤਾਂ ਦੀ ਕੇਅਰ ਕਰੋ ਜੀ, ਵੱਧ ਤੋਂ ਵੱਧ ਦਰਖਤ ਲਾਓ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ ਫਾਲਤੂ। ਵੀਡੀਓ ਕਿਵੇਂ ਲੱਗੀ, ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ।